Mohali ਦੇ kharar ਦੇ ਵਿੱਚ ਸੈਕਟਰ ਇੱਕ ਸੌ ਪੰਦਰਾਂ ਵਿਖੇ J T P L city ਦੇ ਨੇੜੇ ਯੂਨੀਵਰਸਲ ਇਨਫਰਾ ਸਿਟੀ ਇੱਕ ਦੇ ਵਿੱਚ ਲੋਕ ਜਿੰਦਗੀ ਨੂੰ ਖਤਰੇ ਵਿੱਚ ਪਾ ਕੇ ਰਹਿ ਰਹੇ ਨੇ। ਕੋਈ ਪਤਾ ਨਹੀਂ ਕਦੋਂ ਕਿਸੇ ਦੀ ਜਾਨ ਚਲੀ ਜਾਵੇ। ਜੀ ਹਾਂ, ਸ਼ਾਇਦ ਤੁਹਾਨੂੰ ਸੁਣ ਕੇ ਯਕੀਨ ਨਾ ਹੋਵੇ ਪਰ ਖੁਦ ਤਸਵੀਰਾਂ ਬੋਲਦੀਆਂ ਨੇ। ਫਲੈਟਾਂ ਦੇ ਵਿੱਚ ਲੱਗੇ ਮੀਟਰ ਅਤੇ ਕਰੰਟ ਵਾਲੀਆਂ ਤਾਰਾਂ ਦੇ ਗੁੱਛੇ ਜਿਨ੍ਹਾਂ ਉੱਤੇ ਅਣਗਿਣਤ ਜੋੜ ਲੱਗੇ ਨੇ, ਮੀਟਰਾਂ ਦੇ ਥੱਲੇ ਹੀ ਨਹੀਂ ਬਲਕਿ ਵਿਹੜਿਆਂ ਦੇ ਵਿੱਚ ਵੀ ਇਹੀ ਹਾਲ ਹੈ। ਤਾਰਾਂ ਦੇ ਪਟਾਕੇ ਪੈਣੇ ਤਾਂ ਇੱਥੇ ਆਮ ਗੱਲ ਹੈ। ਪਰਿਵਾਰਾਂ ਸਮੇਤ ਰਹਿ ਰਹੇ ਲੋਕ ਹਰ ਦਿਨ ਮੌਤ ਦੇ ਨਾਲ ਜੰਗ ਲੜਦੇ ਨੇ। ਬੱਚਿਆਂ ਦਾ ਬਾਹਰ ਨਿਕਲਣਾ ਮਨਾ ਹੈ। ਯੂਨੀਵਰਸਲ ਇਨਫਰਾ ਸਿਟੀ ਇੱਕ ਦੇ ਲੋਕਾਂ ਨੂੰ ਬਿਲਡਰਾਂ ਨੇ ਮਕਾਨ ਤਾਂ ਵੇਚ ਦਿੱਤੇ ਪਰ ਲੋਕਾਂ ਦੀ ਜਿੰਦਗੀ ਦੀ ਕੋਈ ਪਰਵਾਹ ਨਹੀਂ। ਥਾਂ ਥਾਂ ਦੇ ਉੱਤੇ ਤਾਰਾਂ ਦੇ ਜੋੜ ਦੇਖੇ ਜਾ ਸਕਦੇ ਨੇ। ਇਸ ਦੇ ਨਾਲ ਹੀ ਇੱਥੇ ਸੀਵਰੇਜ ਦੀ ਵੀ ਕੋਈ ਵਿਵਸਥਾ ਨਹੀਂ ਹੈ। ਪਾਣੀ ਪਲਾਟਾਂ ਵਿੱਚ ਛੱਡਿਆ ਜਾ ਰਿਹਾ ਹੈ, ਜਿਸ ਕਾਰਨ ਲੋਕਾਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੇ ਬਿਲਡਰਾਂ ਅਤੇ ਬਿਜਲੀ ਵਿਭਾਗ ਤੱਕ ਪਹੁੰਚ ਕੀਤੀ ਪਰ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਲੋਕਾਂ ਦੀ ਹਾਲਤ ਬਹੁਤ ਮਾੜੀ ਬਣੀ ਹੋਈ ਹੈ। ਕਿਸੇ ਨੇ ਕਰਜ਼ਾ ਚੁੱਕਿਆ ਤੇ ਕਿਸੇ ਨੇ ਸਾਰੀ ਉਮਰ ਦੀ ਕਮਾਈ ਲਾ ਦਿੱਤੀ। ਕੀ ਪਤਾ ਸੀ ਕਿ ਖੂਨ ਪਸੀਨੇ ਦੀ ਕਮਾਈ ਨਾਲ ਇੰਨੇ ਮਾੜੇ ਦਿਨ ਦੇਖਣੇ ਪੈਣਗੇ। ਹੁਣ ਲੋਕ ਨਾ ਤਾਂ ਘਰ ਛੱਡ ਸਕਦੇ ਨੇ ਤੇ ਨਾ ਹੀ ਕਿਤੇ ਹੋਰ ਜਾ ਸਕਦੇ ਨੇ। ਦੁੱਖ ਵਾਲੀ ਗੱਲ ਇਹ ਹੈ ਕਿ ਲੋਕਾਂ ਦੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ। Bureau report, A B P Sanjha.
ਮੇਰਾ ਨਾਮ ਦਵਿੰਦਰ ਸਿੰਘ ਹੈ, ਮੈਂ ਇੱਥੇ ਹੀ ਰਹਿੰਦਾ ਔਰ ਇੱਥੇ ਜਿਹੜੇ ਹੈ ਬਿਜਲੀ ਦੀ ਆਏ ਦਿਨ ਪ੍ਰੋਬਲਮ ਰਹਿੰਦੀ ਹੈ ਔਰ ਮੀਟਰ ਜਿਹੜੇ ਆ ਪ੍ਰੋਪਰ ਕਨੈਕਸ਼ਨ ਬਿਲਕੁਲ ਨਹੀਂ ਕੀਤੇ। ਜਿਹੜੇ ਕਨੈਕਸ਼ਨ ਜਿਹੜੇ ਆ ਬਿਜਲੀ ਵਿਭਾਗ ਨੇ ਹੀ ਕੀਤੇ ਆ, ਮੀਟਰ ਉਹਨਾਂ ਨੇ ਹੀ ਲਾਏ ਆ ਔਰ ਪ੍ਰੋਪਰ ਓਪਨ ਕਨੈਕਸ਼ਨ ਹੈ, ਨੰਗੇ ਕਨੈਕਸ਼ਨ ਹੈ। ਜਿਹੜੇ ਵੀ ਪ੍ਰੋਪਰ ਕਨੈਕਸ਼ਨ ਹੈ ਉਹ ਟੇਪਿੰਗ ਨਹੀਂ ਕੀਤੀ ਹੋਈ ਹੈ, ਓਪਨ ਕਨੈਕਸ਼ਨ ਦਿੱਤੇ ਹੋਏ ਆ ਔਰ ਪੂਰੇ ਬਲਾਕ ਹੀ ਦਿੱਤੇ ਇੱਥੋਂ ਦੀ ਲੈ ਕੇ ਉੱਥੇ ਤੱਕ। ਔਰ ਜਿਹੜੀ ਮੇਨ ਲਾਈਨ ਆ ਰਹੀ ਹੈ ਉਹ ਵੀ ਇਸ ਤਰ੍ਹਾਂ ਹੀ ਹੈ, ਉਹ ਵੀ ਜ਼ਮੀਨ 'ਤੇ ਓਪਨ ਪਈ ਹੋਈ ਹੈ ਔਰ ਥੱਲੇ ਥੱਲੇ ਪਾਣੀ ਖੱਟ, ਜਦ ਬਾਰਿਸ਼ ਆਉਂਦੀ ਹੈ ਸਾਰਾ ਪਾਣੀ ਇਕੱਠਾ ਹੋ ਜਾਂਦਾ, ਉਹ ਜਿਹੜੀ ਹੈ ਕੇਬਲ ਜਿਹੜੀ ਹੈ ਉਹਦੇ 'ਚ ਵੀ ਡੁੱਬ ਜਾਂਦੀ ਹੈ ਔਰ ਸ਼ਾਰਟਿੰਗ ਹੋ ਜਾਂਦੀ ਹੈ। ਆਏ ਦਿਨ ਟਰਾਂਸਫਾਰਮਰ ਚੱਲਦਾ ਜਿਹੜਾ ਜਿਹਦੇ 'ਚ ਜਿਹੜਾ ਸਾਨੂੰ ਬਿਜਲੀ ਦੀ ਪ੍ਰੋਬਲਮ ਆਉਂਦੀ ਹੈ ਰਾਤ ਦਾ। ਜੇ ਅਸੀਂ ਕੰਪਲੇਨ ਕਰਦੇ ਹਾਂ ਤਾਂ ਕੋਈ ਬਿਜਲੀ ਵਿਭਾਗ ਦਾ ਕੋਈ ਵੀ ਬੰਦਾ ਨਹੀਂ ਆਉਂਦਾ ਇੱਥੇ ਠੀਕ ਕਰਨ ਵਾਸਤੇ। ਕਿਉਂ ਇਹ ਇਹ ਤਾਰਾਂ ਜਿਹੜੀਆਂ ਨੇ ਇਹ ਬਿਜਲੀ ਵਿਭਾਗ ਹੀ ਲਗਾ ਕੇ ਗਿਆ ਹੈ, ਉਸੀ ਨੇ ਲਾਈਆਂ ਤਾਰਾਂ, ਮੀਟਰ ਤੇ ਉਹਨੇ ਨੇ ਦਿੱਤਾ ਹੈ ਨਾ।
ਇਹ ਤਾਰਾਂ ਕਿਹਨੇ ਲਾਈਆਂ ਨੇ? ਕੌ- ਕੌਣ?
ਅਸੀਂ ਤੇ ਮੀ- ਅਸੀਂ ਤੇ ਪੈਸੇ ਦਿੱਤੇ ਹੈ ਬਿਜਲੀ ਵਿਭਾਗ ਨੂੰ, ਵੀ, ਅ, ਫਾਰਮ ਭਰ ਕੇ ਦਿੱਤੇ ਹੈ, ਸਿਗਨੇਚਰ ਕਰਕੇ ਦਿੱਤੇ ਹੈ। ਲਾ ਮੀਟਰ ਤੇ ਉਹਨਾਂ ਨੇ ਹੀ ਲਾਏ ਹੈ, ਬਿਲਡਰ ਥੋੜ੍ਹੀ ਲਾ ਸਕਦਾ ਹੈ। ਲੇਕਿਨ ਇਹ ਹੈ ਕਿ ਉਹ ਉਹ ਤੇ ਕਰਵਾ ਸਕਦਾ ਹੈ ਕੰਮ। ਹਾਂ, ਅਸੀਂ ਅ, ਜਿਹੜੇ ਬਿਲਡਰ ਨੇ ਕੰਮ ਕੀਤਾ ਸੀ ਉਹਨਾਂ ਨੂੰ ਇੱਕ ਵਾਰੀ ਨਹੀਂ, ਅਸੀਂ ਦਸ ਵਾਰੀ ਕਹਿ ਚੁੱਕੇ ਹਾਂ, ਲੇਕਿਨ ਕੋਈ ਸੁਣਵਾਈ ਨਹੀਂ, ਕਹਿ ਰਹੇ ਅਸੀਂ ਕਰਾਂਗੇ, ਲੇਕਿਨ ਅੱਜ ਤੱਕ ਕੋਈ ਕੰਮ ਨਹੀਂ ਕੀਤਾ।
ਹੂੰ। ਤੇ ਬਿਜਲੀ ਵਿਭਾਗ ਨਾਲ ਸੰਪਰਕ ਕੀਤਾ ਵੀ?
ਬਿਜਲੀ ਵਿਭਾਗ ਨਾਲ ਸੰਪਰਕ ਜਿਹੜਾ ਹੈ ਕਿ ਅਸੀਂ ਜਿਹੜੀ ਕੰਪਲੇਨ ਲਾਈਟ ਜਾਂਦੀ ਕੰਪਲੇਨ ਕਰਦੇ, ਲੇਕਿਨ ਕੋਈ ਨਹੀਂ ਆਉਂਦਾ।
ਕੰਪਲੇਨ ਕਰਦੇ ਪਰ ਆਂਦਾ ਕੋਈ ਨਹੀਂ ਹੈ।
ਜੋ ਵੀ ਬਿਲਡਰ ਹੈਗੇ ਸੁਮਿਤ ਜੀ, ਉਹਨਾਂ ਨੂੰ ਅਸੀਂ ਬਾਰ-ਬਾਰ ਕਹਿ ਰਹੇ ਕਿ ਇਹਨਾਂ ਤਾਰਾਂ ਨੂੰ ਠੀਕ ਕਰਵਾਓ। ਦੇਖੋ, ਸਾਰੀਆਂ ਤਾਰਾਂ ਨੰਗੀਆਂ ਪਈਆਂ ਹੋਈਆਂ, ਮੀਟਰ ਬਾਰ-ਬਾਰ ਫੁੱਕ ਰਹੇ ਲੋਕਾਂ ਦੇ, ਲੇਕਿਨ ਕੋਈ ਵੀ ਇੱਥੇ ਸੁਣਵਾਈ ਨਹੀਂ ਹੋ ਰਹੀ ਸਾਡੀ। ਅਸੀਂ ਬਹੁਤ ਵਾਰ ਉਹਨਾਂ ਨੂੰ ਕਹਿ ਚੁੱਕਿਆ, ਪਰਸਨਲੀ ਵੀ ਉਹ ਕਈ ਵਾਰ ਇੱਥੇ ਆਉਂਦੇ, ਉਹਨਾਂ ਦੇ ਫਲੈਟ ਬਣ ਰਹੇ, ਲੇਕਿਨ ਉਹ ਫਿਰ ਵੀ ਸਾਡੇ ਚੀਜ਼ਾਂ ਨੂੰ ਇਗਨੋਰ ਕਰ ਰਹੇ। ਸਰ, ਬੱਚੇ ਖੇਲਦੇ ਆ ਛੋਟੇ ਛੋਟੇ, ਕਿਸੇ ਨੇ ਡੋਗੀ ਪਾਲੇ, ਉਹ ਨਿਕਲ ਕੇ ਕਈ ਵਾਰ ਚਿਪਕਣ ਦਾ ਡਰ ਰਹਿੰਦਾ ਕਿ ਬਾਰਿਸ਼ ਹੋ ਰਹੀ, ਸਾਰੀ ਬਾਰਿਸ਼ ਉੱਪਰੋਂ ਵੀ ਖੁੱਲ੍ਹਾ ਹੈ, ਸਾਰੀ ਬਾਰਿਸ਼ ਪੈਂਦੀ, ਕੋਈ ਸ਼ਾਰਟ ਸਰਕਟ ਹੋ ਜਾਏ, ਕਿਸੇ ਨੂੰ ਕਰੰਟ ਲੱਗ ਜਾਏ। ਅਸੀਂ ਬੜੀ ਵਾਰ ਕਿਹਾ ਕਿ ਪ੍ਰੋਪਰ ਬਾਕਸ ਦੇ ਨਾਲ ਇਹਨਾਂ ਨੂੰ ਪੈਕ ਕਰਕੇ ਮਤਲਬ ਰੱਖਿਆ ਜਾਏ, ਪਰ ਨਹੀਂ, ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ।
ਤਾਰਾਂ ਵੀ ਜਲਦੀਆਂ ਹੈ।
ਜਦੋਂ ਵੀ ਸਰ ਅਸੀਂ ਬਾਹਰ ਨਿਕਲਦੇ ਆ ਆਪਣੇ ਬੱਚੇ ਨੂੰ ਲੈ ਕੇ ਜਾਂ ਬਜ਼ੁਰਗਾਂ ਨੂੰ ਲੈ ਕੇ, ਅਸੀਂ ਉਹਨਾਂ ਨੂੰ ਸਪੈਸ਼ਲ ਕਹਿੰਦੇ ਕਿ ਬੱਚੇ ਦਾ ਧਿਆਨ ਰੱਖਿਓ, ਇੱਧਰ ਨਾ ਜਾਏ। ਮਤਲਬ ਹਰ ਟਾਈਮ ਸਾਨੂੰ ਨਿਗਰਾਨੀ 'ਚ ਆਪਣੇ ਬੱਚੇ ਰੱਖਣੇ ਪੈਂਦੇ ਕਿ ਕਿਸੇ ਦਾ ਹੱਥ ਨਾ ਟੱਚ ਹੋ ਜਾਏ। ਜਦੋਂ ਥੋੜ੍ਹਾ ਸਾਫ਼ ਸਫਾਈ ਬਾਹਰ ਕਰਨੀ ਹੋਏ, ਉਹ ਵੀ ਅਸੀਂ ਬੜੇ ਧਿਆਨ ਨਾਲ, ਦੇਖੋ ਅਸੀਂ ਇੱਧਰ ਜਾਂਦੇ ਵੀ ਨਹੀਂ, ਸਾਰੀ ਮਿੱਟੀ ਵੀ ਇੱਦਾਂ ਹੀ ਪਈ ਹੋਈ, ਇਸ ਕਰਕੇ ਕਿਉਂਕਿ ਹਰ ਸਾਨੂੰ ਡਰ ਲੱਗਦਾ ਇੱਧਰ ਜਾਣ ਲਈ ਵੀ ਕੋਈ ਚਿਪਕ ਨਾ ਜਾਈਏ ਅਸੀਂ ਨਾਲ ਹੀ ਨਾ ਤਾਰਾਂ ਨਾਲ ਜਿਹੜੀਆਂ ਖੁੱਲ੍ਹੀਆਂ ਪਈਆਂ ਹੋਈਆਂ। ਅਤੇ ਉਹਨਾਂ ਨੇ ਸਾਨੂੰ ਕਿਹਾ ਸੀ ਕਿ ਇਹ ਪ੍ਰੋਪਰ ਬਾਕਸ 'ਚ ਤੁਹਾਨੂੰ ਮਿਲਣਗੇ, ਮਹੀਨਾ ਦੋ ਮਹੀਨੇ ਕਰਦੇ ਕਰਦੇ ਸਰ ਅੱਜ ਸਾਲ ਹੋ ਕੰਪਲੀਟ ਹੋਣ ਨੂੰ ਆ ਗਿਆ, ਲੇਕਿਨ ਮਤਲਬ ਕੋਈ ਵੀ ਉਹਨਾਂ ਨੇ ਕੁਛ ਕੰਮ ਨਹੀਂ ਕਰਵਾਇਆ।
ਦੇਖੋ ਜੀ, ਬਿਜਲੀ ਦੀ ਸਾਨੂੰ ਕਿੰਨੀ ਪ੍ਰੋਬਲਮ ਹੈ।
ਇਸ ਤਰ੍ਹਾਂ
ਇੱਧਰ ਸਾਰੀਆਂ ਤਾਰਾਂ ਇੱਦਾਂ ਹੀ ਸੁੱਟੀਆਂ ਹੋਈਆਂ ਇਹਨਾਂ ਨੇ, ਕੋਈ ਇਹਦਾ ਸੋਲੂਸ਼ਨ ਨਹੀਂ ਹੈਗਾ। ਸਾਨੂੰ ਬਿਜਲੀ ਦੀਆਂ ਤਾਰਾਂ ਦੇਖੋ ਇਸ ਤਰ੍ਹਾਂ ਹੀ ਲਟਕਾਈਆਂ ਹੋਈਆਂ, ਕੋਈ ਇੱਧਰ ਕੁਛ ਨਹੀਂ ਲਗਾਇਆ ਹੋਇਆ ਪੈਨਲ ਵਗੈਰਾ। ਛੋਟੇ ਬੱਚੇ ਖੇਡਦੇ ਆ ਜੀ, ਇੱਧਰ ਕਰੰਟ ਲੱਗਣ ਦਾ ਬਹੁਤ ਡਰ ਆ। ਇੱਧਰ ਨੰਗੀਆਂ ਤਾਰਾਂ ਪਈਆਂ ਹੋਈਆਂ, ਕੋਈ ਪੈਨਲ ਨਹੀਂ ਲਗਾਇਆ, ਕੋਈ ਕੁਛ ਨਹੀਂ।
ਖੇਡਣ ਦਾ ਜਾਂ
ਦਿੱਕਤਾਂ ਤਾਂ ਆਉਂਦੀਆਂ ਹੀ ਆ ਜੀ। ਦੇਖੋ ਨੰਗੀਆਂ ਤਾਰਾਂ ਬਿਜਲੀ ਦੇ ਨਾਲ ਫਿਰ ਕੋਈ ਵੀ ਉੱਤੋਂ ਅਸੀਂ ਪੌੜੀਆਂ ਉਤਰਦੇ ਹਾਂ, ਨਾਲ ਗੱਡੀਆਂ ਰੱਖੀ ਦੀਆਂ, ਸਕੂਟਰ ਵਗੈਰਾ ਰੱਖੀ ਦੇ, ਕਿਸੇ ਨੂੰ ਵੀ ਹੱਥ ਲੱਗ ਗਿਆ ਤਾਂ ਬਸ ਫਿਰ ਤਾਂ ਹਾਦਸਾ ਹੀ ਹੋਏਗਾ ਕੋਈ ਬੜਾ। ਹਾਂਜੀ ਹਾਂਜੀ ਕੋਈ ਨਹੀਂ ਜੀ ਸੁਣਵਾਈ ਕਰ ਰਿਹਾ।
ਬਿਜਲੀ ਬੋਰਡ ਦਾ ਹੱਲ ਕਰੋ।
ਉਹਨਾਂ ਨੂੰ ਕਹੀਦਾ ਹੈ ਜਦੋਂ ਆਉਂਦੇ ਆ ਤਾਰਾਂ ਤੂਰਾਂ ਠੀਕ ਕਰਨ, ਉਹ ਕੁਛ ਨਹੀਂ ਸੁਣਦੇ, ਕਹਿੰਦੇ ਉਹਨਾਂ ਨੂੰ ਕਹੋ ਬਿਲਡਰਾਂ ਨੂੰ ਜਿਨ੍ਹਾਂ ਨੇ ਬਣਾਏ ਆ। ਹਾਂਜੀ, ਬਿਲਡਰ ਨੂੰ ਬੋਲਿਆ ਆ, ਉਹ ਕਹਿ ਦਿੰਦੇ ਦੋ ਤਿੰਨ ਦਿਨ ਦੇ ਵਿੱਚ ਵਿੱਚ ਅਸੀਂ ਕਰ ਦੇਵਾਂਗੇ, ਪਰ ਕੋਈ ਸੁਣ ਸੁਣਦਾ ਨਹੀਂ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸੁਖਦੇਵ ਸਿੰਘ ਗਿੱਲ, ਆਰ ਡਬਲਿਊ ਏ ਦਾ ਜਨਰਲ ਸੈਕਟਰੀ ਹਾਂ ਅਤੇ ਮੈਂ ਇੱਥੇ ਅੱਜ ਵਿਜ਼ਿਟ ਕੀਤਾ ਸੀਗਾ, ਜਿਹੜਾ ਕਿ ਇੱਥੇ ਬੜਾ ਹੀ ਦੁਖਦਾਈ ਪ੍ਰੋਗਰਾਮ ਮੈਨੂੰ ਲੱਗਿਆ ਕਿ ਇੱਥੇ ਟੋਟਲੀ ਇੱਕ ਨੰਗੀਆਂ ਤਾਰਾਂ ਲੱਗੀਆਂ, ਜੁਆਇੰਟ ਦੇ ਵਿੱਚ ਥਿੰਬਲ ਲੱਗਣੇ ਚਾਹੀਦੇ ਹੈ ਪ੍ਰੋਪਰ, ਜਿਹੜੇ ਕਿ ਇੱਥੇ ਹੈ ਨਹੀਂ। ਇੱਥੇ ਛੋਟੇ ਛੋਟੇ ਬੱਚੇ ਰਹਿ ਰਹੇ ਨੇ ਅਤੇ ਉਸ ਕਰਕੇ ਇਸ ਦੇ ਉੱਤੇ ਇੱਕ ਡਿਸਟਰੀਬਿਊਸ਼ਨ ਬਾਕਸ ਹੁੰਦਾ ਹੈਗਾ, ਜਿਹੜਾ ਕਿ ਉਹ ਵੀ ਲੱਗਣਾ ਚਾਹੀਦਾ। ਵਿਦਆਊਟ ਢੱਕਣ ਵਗੈਰਾ ਇੱਥੇ ਸਾਰਾ ਵਾਇਰਿੰਗ ਹੋਈ ਹੋਈ ਹੈ, ਜਿਹੜੇ ਕਿ ਇਲੈਕਟ੍ਰੀਕਲ ਮਹਿਕਮੇ ਨੂੰ ਅਪੀਲ ਹੈ ਕਿ ਤੁਸੀਂ ਆ ਕੇ ਇਸ ਨੂੰ ਦੇਖੋ ਅਤੇ ਪ੍ਰੋਪਰ ਇਸ ਚੀਜ਼ ਦਾ ਫਿਕਸ ਅਪ ਕਰੋ। ਇਹ ਬਿਲਡਰ ਦੀ ਸਾਰੀ ਗਲਤੀ ਹੈ ਜੀ, ਜਿਹੜਾ ਕਿ ਇਹਨਾਂ ਨੇ ਪ੍ਰੋਪਰ ਇਨਫਰਾਸਟਰਕਚਰ ਨਹੀਂ ਫਿਟ ਕੀਤਾ। ਅੰਡਰ ਪਾਵਰ ਦੀਆਂ ਤਾਰਾਂ ਲੱਗੀਆਂ ਹੋਈਆਂ ਨੇ ਅਤੇ ਜਿਹੜੇ ਕਿ ਇਹ ਰੈਜ਼ੀਡੈਂਸ ਕੋਈ ਏ ਸੀ ਲਾਉਂਦੇ ਆ ਅਤੇ ਇੱਥੇ ਪਟਾਕਾ ਵੱਜ ਜਾਂਦਾ, ਕਿਉਂਕਿ ਲੂਜ਼ ਕਨੈਕਸ਼ਨ ਹੈ, ਪਲੱਸ ਇੱਥੇ ਦੇ ਜਿਹੜੇ ਵਾਇਰਿੰਗ ਸਿਸਟਮ ਹੈ ਉਹ ਟੋਟਲੀ ਹੀ ਅੰਡਰ ਪਾਵਰ ਲੱਗੀਆਂ ਹੋਈਆਂ ਹਨ।
ਤੁਸੀਂ ਅੱਗੇ
ਹਾਂਜੀ, ਇਹਨਾਂ ਨੇ ਸਾਨੂੰ ਅਪਰੋਚ ਕੀਤੀ ਹੈ ਤਾਂ ਕਿ ਤੁਸੀਂ ਆ ਕੇ ਜੀ ਇੱਥੇ ਦੇਖੋ। ਮੈਂ ਆਪ ਇਲੈਕਟ੍ਰੋਨਿਕ ਇੰਜੀਨੀਅਰ ਹਾਂ ਅਤੇ ਜਿਸ ਕਰਕੇ ਮੈਨੂੰ ਇੱਥੇ ਥੋੜ੍ਹੀ ਜਿਹੀ ਸਮਝ ਹੈ ਵੀ ਇਸ ਚੀਜ਼ ਨੂੰ ਕਿਵੇਂ ਹੋਣਾ ਚਾਹੀਦਾ। ਇੱਥੇ ਪ੍ਰੋਪਰ ਥਿੰਬਲ ਲੱਗਣੀਆਂ ਚਾਹੀਦੀਆਂ, ਨਟ ਬੋਲਟ ਪ੍ਰੋਪਰ ਐਸ ਐਸ ਦੇ ਲੱਗਣੇ ਚਾਹੀਦੇ ਆ, ਇੱਕ ਡਿਸਟਰੀਬਿਊਸ਼ਨ ਬਾਕਸ ਲੱਗਣਾ ਚਾਹੀਦਾ ਅਤੇ ਉਸ ਤੋਂ ਬਾਅਦ ਇਹਨਾਂ ਦੇ ਕਨੈਕਸ਼ਨ ਲੱਗਣੇ ਚਾਹੀਦੇ। ਬਹੁਤ ਸਾਰੀਆਂ ਓਪਨ ਤਾਰਾਂ ਵੀ ਇੱਥੇ ਪਈਆਂ, ਜਿਹੜੇ ਕਿ ਛੋਟੇ ਛੋਟੇ ਬੱਚੇ ਆ, ਬਾਰਿਸ਼ਾਂ ਦਾ ਟਾਈਮ ਹੈ ਅਤੇ ਉਹ ਸ਼ਾਰਟ ਸਰਕਟ ਨਾਲ ਇਹ ਪੰਦਰਾਂ ਕੁ ਦਿਨ ਪਹਿਲਾਂ ਰੈਜ਼ੀਡੈਂਸ ਦੱਸ ਰਹੇ ਸੀ ਅੱਗ ਲੱਗ ਗਈ ਸੀਗੀ, ਤਾਂ ਉਸ ਦੇ ਕਾਰਨ ਇੱਥੇ ਇਹਨਾਂ ਦੇ ਤਕਰੀਬਨ ਇੱਕ ਡੇਢ ਦਿਨ ਲਾਈਟ ਨਹੀਂ ਆਈ। ਸੋ ਇਸ ਕਰਕੇ ਇਹ ਇੱਕ ਟੋਟਲ ਹਰਾਸਮੈਂਟ ਹੈ ਅਤੇ ਇੱਥੇ ਦੇ ਬਿਲਡਰ ਇੱਥੇ ਹੈ ਨਹੀਂ ਅਤੇ ਜਿਹੜੇ ਕਿ ਇੱਥੋਂ ਬੈਂਕਰਪਟ ਹੋ ਕੇ ਇੱਥੋਂ ਚਲੇ ਗਏ ਨੇ।
ਕਿੰਨੇ ਕੁ ਫਲੈਟ ਹੋਣਗੇ ਜੀ ਇਹ ਬਿਜਲੀ ਵਾਲੀ ਦੀ ਦਿੱਕਤ ਆ ਰਹੀ ਹੈ ਸਾਰੀ?
ਇੱਥੇ ਨੀਅਰ ਅਬਾਊਟ ਜੀ ਫੋਰਟੀ ਫਾਈਵ ਵਿਲਾਜ਼ ਕਹਿੰਦੇ ਆ ਇਹਨਾਂ ਨੂੰ, ਬਾਕੀ ਇਹ ਟੂ ਪਲੱਸ ਵਨ ਦੇ ਫਲੈਟ ਹੈਗੇ ਆ। ਸੋ ਇਹ ਚੀਜ਼ਾਂ ਦੇ ਕਨੈਕਸ਼ਨ ਵੀ ਹੈ, ਇੱਕ ਅੰਡਰ ਪਾਵਰ ਇੱਥੇ ਦਾ ਟਰਾਂਸਫਾਰਮਰ ਲੱਗਿਆ ਹੋਇਆ ਹੈ। ਸੋ
ਇਹ ਇਹ ਜਿਹੜੀ ਸਾਰੀ ਡਿਵੈਲਪਮੈਂਟ ਹੈਗੀ ਆ, ਇਹ ਯੂਨੀਵਰਸਲ ਇਨਫਰਾਸਟ੍ਰਕਚਰ ਦੇ ਅੰਡਰ ਹੈ ਜੀ? ਇਹਦੇ ਬਾਰੇ ਦੱਸ ਦਿਓ ਥੋੜ੍ਹਾ ਜਿਹਾ।
ਹਾਂਜੀ ਹਾਂਜੀ, ਇਹ ਪਹਿਲਾਂ J T P L ਸੀਗਾ, ਉਹਨਾਂ ਨੇ ਘੁੰਮ ਘੁਮਾ ਕੇ ਯੂਨੀਵਰਸਲ ਇੱਕ ਨਵੀਂ ਕ੍ਰੀਏਸ਼ਨ ਕਰਕੇ ਅਤੇ ਉਹਦੇ ਇਹ ਸਿਰ 'ਤੇ ਪਾਇਆ ਅਤੇ ਇਹ ਲੋਕਾਂ ਨੂੰ ਵੀ ਇੱਕ ਤਰ੍ਹਾਂ ਦਾ ਇਹਨਾਂ ਨੇ ਚੀਟ ਕੀਤਾ ਜਿਹੜਾ ਕਿ ਬੜੀ ਪ੍ਰੋਬਲਮਸ ਵਾਲਾ ਕੰਮ ਹੈਗਾ। ਸੋ ਇਹ ਹੁਣ ਵਿਚਾਰੇ ਇਹਨਾਂ ਦਾ ਬਹੁਤ ਜ਼ਿਆਦਾ ਇਨਫਰਾਸਟਰਕਚਰ ਦੇ ਵਿੱਚ ਦਿੱਕਤਾਂ ਹੈਗੀਆਂ ਕਿ ਮੀਂਹ ਦਾ ਪਾਣੀ ਇਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਵੜ ਜਾਂਦਾ ਹੈਗਾ ਤਕਰੀਬਨ ਜਦੋਂ ਨੋਰਮਲ ਬਾਰਿਸ਼ ਹੁੰਦੀ ਹੈ। ਗਰਾਊਂਡ ਫਲੋਰ ਦੀ ਤਾਂ ਜ਼ਿਆਦਾ ਹੀ ਪ੍ਰੋਬਲਮ ਹੈਗੀ ਹੈ। ਬਾਕੀ ਜਿਨ੍ਹਾਂ ਨੇ ਆਫਿਸ ਜਾਣਾ ਹੁੰਦਾ ਉਹਨਾਂ ਲਈ ਹੇਠਾਂ ਉਤਰ ਕੇ ਆਪਣੇ ਆਫਿਸ ਜਾਣਾ ਵੀ ਬਹੁਤ ਔਖਾ ਹੈਗਾ।
ਜੇ ਮੀਂਹ ਵਾਲਾ ਪਾਣੀ ਜੇ ਆ ਜਾਂਦਾ ਫਿਰ ਤਾਂ ਤਾਰਾਂ ਨਾਲ ਹੋਰ ਵੀ ਦਿੱਕਤਾਂ ਦੇ।
ਹਾਂਜੀ, ਫਿਰ ਉਹ ਸ਼ਾਰਟ ਹੋ ਜਾਂਦੀਆਂ ਜੀ, ਉਸ ਤੋਂ ਬਾਅਦ ਪਟਾਕੇ ਵੱਜ ਜਾਂਦੇ ਆ, ਉਹ ਕੋਈ ਸੁਣਨ ਵਾਸਤੇ ਇੱਥੇ, ਕਿਉਂਕਿ ਇੱਥੇ ਦਾ ਮਿਸਤਰੀ ਥੋੜ੍ਹੀ ਜਿਹੀ ਕੰਮ ਵਾਸਤੇ ਵੀ ਵੱਡੇ ਪੈਸੇ ਮੰਗਦਾ ਹੈਗਾ ਕਿ ਉਹ ਜਿਹੜੀ ਹੈ ਇਹ ਬੰਦਿਆਂ ਵਾਸਤੇ ਬੜੀ ਪ੍ਰੋਬਲਮਸ ਹੈਗੀ ਹੈ।
ਹੂੰ
ਸੋ ਪਲੀਜ਼ ਇਹਦੇ ਉੱਤੇ ਲੁੱਕ ਆਫਟਰ ਕਰੋ। ਸੋ ਸਾਡੀ ਗੁਜ਼ਾਰਿਸ਼ ਹੈਗੀ ਹੈ ਅਤੇ ਇਹ ਬਿਜਲੀ ਮਹਿਕਮਾ ਅਤੇ ਜੋ ਹੋਰ ਰਿਲੇਟਡ ਬੰਦੇ ਹੈਗੇ ਆ ਉਹ ਇਸ ਨੂੰ ਕੰਮ ਕਰਾਓ। Thank you ਜੀ।
ਵਾਸਤੇ ਬੜੀ ਮੁਸ਼ਕਿਲ ਦੀ ਰਾਤ ਬਰਾਤ ਸਨੇਕ ਸਾਂਪ ਨਿਕਲ ਜਾਂਦੇ ਨੇ ਇਹਦੇ ਵਿੱਚੋਂ, ਔਰ ਫਰੋਗਸ ਵਗੈਰਾ ਦਾ ਬਹੁਤ ਇਹਦਾ ਹੈਗਾ। ਉਹ- ਉਸ ਤੋਂ ਅਗਾਂਹ ਮੌਸਮ ਆ ਰਿਹਾ ਹੈ ਮੋਸਕੀਟੋ ਦਾ, ਉਹਦੇ ਵਿੱਚ ਇਹ ਡੇਂਗੂ ਜਿੰਨਾ ਫੈਲੇਗਾ ਨਾ, ਮੇਰੇ ਖਿਆਲ ਸ਼ਾਇਦ ਹੀ ਇਹ ਕਦੇ ਫੈਲੇਗਾ ਜਿੰਨਾ ਕਿ ਜਿਸ ਹਿਸਾਬ ਨਾਲ ਜੋ ਕੰਡੀਸ਼ਨ ਹੈਗੀ ਹੈ। ਉਹ ਆਮ ਤੌਰ ਸਾਡੇ ਬੱਚਿਆਂ ਦਾ, ਛੋਟੇ ਬੱਚਿਆਂ ਦਾ ਖਾਸ ਤੌਰ ਤੇ ਉਹ ਬਾਹਰ ਖੇਡਣਾ ਔਖਾ ਹੋ ਜਾਂਦਾ ਹੈ।
ਇਹ ਇਹ ਸਾਰਾ ਇਹ ਸੀਵਰੇਜ ਦਾ ਪਾਣੀ ਇਹ ਪਲਾਟ ਦੇ ਪਲਾਟ ਦੇ ਵਿੱਚ?
ਇਹ ਸਾਰਾ ਜੀ ਸੀਵਰੇਜ ਦਾ ਪਾਣੀ, ਕਿਉਂਕਿ ਸੀਵਰੇਜ ਦੀ ਨਿਕਾਸੀ ਬਹੁਤ ਘੱਟ ਹੈ। ਜ਼ਿਆਦਾ ਪ੍ਰਾਪਰਟੀ ਬਿਲਡਿੰਗਾਂ ਜ਼ਿਆਦਾ ਬਣ ਗਈਆਂ, ਜਦ ਕਿ ਉਸ ਹਿਸਾਬ ਨਾਲ ਸੀਵਰੇਜ ਪਾਈਪ ਨਹੀਂ ਪਈ, ਜਿਹਦੇ ਕਰਕੇ ਓਵਰਫਲੋ ਹੋ ਰਿਹਾ ਕੰਮ।
ਇਹ ਆਪਣੇ ਸਾਰੇ ਫਲੈਟਾਂ ਦੀ ਇਹੀ ਦਿੱਕਤ ਹੈ ਜੀ ਸੀਵਰੇਜ ਦਾ ਜਿਹੜਾ?
ਨੱਬੇ ਪਰਸੈਂਟ ਨੱਬੇ ਪਰਸੈਂਟ ਇਸ ਤਰ੍ਹਾਂ ਹੀ ਹੈ, ਕਿਉਂਕਿ ਇਹਨਾਂ ਨੇ ਪਹਿਲੋਂ ਹੀ ਇਹਦੇ ਵਿੱਚ ਕੋਈ ਖਾਸ ਇਹਨਾਂ ਨੇ ਅਹ, ਨਹੀਂ ਕੀਤਾ ਅਰੇਂਜਮੈਂਟ ਇਹਨਾਂ ਨੇ, ਜਦ ਕਿ ਬਿਲਡਿੰਗਾਂ ਐਕਸੈਸ ਬਣਾਤੀਆਂ, ਜਿਹਦੇ ਕਰਕੇ ਸਾਰੀ ਪ੍ਰੋਬਲਮ ਫੇਸ ਕਰ ਰਹੇ।
ਜਦ ਤੁਸੀਂ ਫਲੈਟ ਲਏ, ਇਹ ਵਿਲਾ ਲਏ, ਉਦੋਂ ਬਿਲਡਰਾਂ ਨੇ ਕਿਹਾ ਹੋਊਗਾ ਤੁਹਾਨੂੰ ਵੀ ਸੀਵਰੇਜ ਸਿਸਟਮ ਹੈਗਾ ਹੈ, ਸਾਰਾ ਵਧੀਆ ਚੱਲ।
ਬਹੁਤ ਉਹਨਾਂ ਨੇ ਸਬਜ਼ ਬਾਗ ਬਹੁਤ ਦਿਖਾਇਆ ਜੀ। ਉਹ ਦੋ ਕਹਿੰਦੇ ਦੁਨੀਆ ਦੇ ਉੱਤੇ ਸਾਰਿਆਂ ਨਾਲੋਂ ਵਧੀਆ ਕਲੋਨੀ ਇਹੀ ਹੈ, ਇਹ ਦੂਜਾ ਸਵਰਗ ਹੈ। ਹੁਣ ਪਤਾ ਲੱਗਣ ਵੀ ਤੇ ਦੋ ਨੰਬਰ ਦਾ ਨਰਕ ਹੈ। ਇੱਥੇ ਬਹੁਤ ਮੁਸ਼- ਪਛਤਾਣ ਡਏ ਅਸੀਂ, ਸਾਰੀ ਉਮਰ ਦੀ ਕਮਾਈ ਕਰਕੇ ਅਸੀਂ ਫਲੈਟ ਲਏ ਆ, ਠੀਕ ਹੈ ਜੀ। ਪਹਿਲੋਂ ਕਿਰਾਏ ਤੇ ਰੁਲਦੇ ਰਹੇ, ਹੁਣ ਇਕੱਠਾ ਪੈਸਾ ਪੈਸਾ ਕਰਕੇ ਅਸੀਂ ਫਲੈਟ ਲਏ ਆ ਤੇ ਇੱਥੇ ਤੇ ਪਛਤਾਣ ਡਏ ਆ ਕਿ ਇਹ ਤੇ ਕਿੱਥੇ ਜਹੰਨਮ ਦੇ ਵਿੱਚ ਅਸੀਂ ਆ ਗਏ। ਬਹੁਤ ਮੁਸ਼ਕਲ ਹੈ। ਪਾਣੀ ਦੀ ਸਪਲਾਈ ਪ੍ਰੋਪਰ ਨਹੀਂ ਹੈਗੀ, ਪਾਣੀ ਪੀਣ ਨੂੰ ਵਾਸਤੇ ਬਹੁਤ ਘੱਟ। ਅੱਗੇ ਤਿੰਨ ਟਾਈਮ ਆਉਂਦਾ ਸੀ, ਜਦੋਂ ਕਿ ਅਸੀਂ ਜਦੋਂ ਨਹੀਂ ਸੀ ਆਏ, ਜਦੋਂ ਅਸੀਂ ਆਏ ਸਾਨੂੰ ਛੇ ਕੁ ਮਹੀਨੇ ਹੋਏ ਆਨਾਂ ਤੋਂ ਪਾ ਕੇ ਅਸੀਂ ਪਛਤਾਣ ਡਏ ਕਿ ਅਸੀਂ ਗਲਤ ਜਗ੍ਹਾ ਤੇ ਫਸ ਗਏ। ਹੁਣ ਪਾਣੀ ਸਿਰਫ ਆਂਦਾ ਸਿਰਫ ਦੋ ਘੰਟੇ ਸਵੇਰੇ ਔਰ ਦੋ ਘੰਟੇ ਸ਼ਾਮ ਨੂੰ।
ਬਿਜਲੀ ਦੀ
ਸ਼ਾਮ ਦਾ ਵੀ ਹੁਣ ਘਟਾ ਕੇ ਇੱਕ ਘੰਟਾ ਹੀ ਕਰ ਦਿੱਤਾ। ਔਰ ਰਹਿ ਗਈ ਬਿਜਲੀ ਦੀ ਪ੍ਰੋਬਲਮ, ਟਰਾਂਸਫਾਰਮਰ ਪਹਿਲੇ ਲੱਗੇ ਹੋਏ ਆ, ਪੁਰਾਣੇ ਲੱਗੇ ਹੋਏ ਆ, ਘੱਟ ਕੈਪੈਸਿਟੀ ਦੇ ਲੱਗੇ ਹੋਏ ਆ, ਜਦ ਕਿ ਹੁਣ ਜਿਸ ਤਰ੍ਹਾਂ ਬਿਲਡਿੰਗਾਂ ਬਣਨੀਆਂ ਓਵਰਲੋਡਿੰਗ ਹੋ ਰਿਹਾ ਔਰ ਆਏ ਦਿਨ ਹੀ ਬਲਾਸਟ ਕਿਤੇ ਨਾ ਕਿਤੇ ਬਲਾ ਟਰਾਂਸਫਾਰਮਰ ਦਾ ਹੋਇਆ ਰਹਿੰਦਾ। ਔਰ ਪੀਐਸਪੀਸੀਐਲ ਨੂੰ ਕੰਪਲੇਂਟ ਕਰੋ ਤੇ ਉੱਥੇ ਵੜਨ ਨੂੰ ਤਿਆਰ ਹੀ ਨਹੀਂ। ਉਹ ਕਹਿੰਦੇ ਜੀ ਤੁਸੀਂ ਆਪੇ ਰਿਪੇਅਰ ਕਰੋ ਜੋ ਕਰਾਉਣਾ। ਹੁਣ ਅਸੀਂ ਪੈਸਾ ਬਿਲਡਿੰਗ ਤੇ ਲਾਇਆ, ਹੁਣ ਰਿਪੇਅਰ ਤੇ ਕਿੱਥੋਂ ਪੈਸਾ ਲਾਵਾਂਗੇ ਅਸੀਂ? ਇਹ ਤਾਂ ਬਿਲਡਰ ਦਾ ਕੰਮ ਹੈ ਜਾਂ ਮੈਨੇਜਮੈਂਟ ਦਾ ਕੰਮ ਹੈ। ਉਹ ਮੈਨੇਜਮੈਂਟ ਆਪ ਭੱਜ ਗਈ ਹੋਈ ਹੈ, ਹੁਣ ਉੱਥੇ ਕੀ ਕਰੇ?
ਜਿਹੜੀ ਇਹ ਸਾਰੀਆਂ ਦਿੱਕਤਾਂ ਨੇ, ਐਕਚੁਅਲੀ ਹੈ ਤਾਂ ਇਹ ਬਿਲਡਰਾਂ ਦਾ ਕੰਮ ਸੀ ਜਿਨ੍ਹਾਂ ਤੋਂ ਤੁਸੀਂ ਫਲੈਟ ਲਿਆ।
ਬਿਲਕੁਲ ਹੰਡਰਡ ਪਰਸੈਂਟ ਬਿਲਕੁਲ।
ਤੇ ਮੇਨ ਤਾਂ ਕਿਉਂਕਿ ਗੌਰਮੈਂਟ ਦੇ ਜਿਹੜੇ ਅਧਿਕਾਰੀ ਨੇ ਉਹ ਵੀ ਇਹ ਕਹਿ ਰਹੇ ਨੇ ਕਿ ਬਿਲਡਰਾਂ ਨੇ ਇਹ ਕਰਕੇ ਦੇਣਾ ਸੀ ਸਾਰਾ। ਤੇ ਬਿਲਡਰਾਂ ਦੇ ਮਤਲਬ ਖਿਲਾਫ ਜਾਂ ਉਹਨਾਂ ਦੇ ਖਿਲਾਫ ਕੋਈ ਕੰਪਲੇਂਟ ਜਾਂ ਹੋਰ ਕੋਈ ਰੇਜ਼ ਕੀਤੀ ਜਾਂ ਕਿਹਾ ਅੱਗੇ ਤੇ ਗੱਲਬਾਤ ਕੀਤੀ ਕਿਸੇ ਨਾਲ?
ਸਾਰੇ ਜਣੇ ਨੇ ਮਿਲ ਕੇ ਬਹੁਤ ਵਾਰੀ ਪ੍ਰੈਸ਼ਰਾਈਜ਼ ਕਰ ਰਹੇ ਉਹਨਾਂ ਨੂੰ, ਪਰ ਉਹ ਕੋਈ ਲਾਰੇ ਲੱਗ ਰਹੇ ਬਸ। ਜਦੋਂ ਉਹ ਸਾਨੂੰ ਲਾਰੇ ਲਾਈ ਜਾਂਦੇ ਨੇ, ਅੱਜ ਕਰਦੇ ਨੇ, ਕੱਲ੍ਹ ਕਰਦੇ ਨੇ, ਦੇਖਦੇ ਆ ਜੀ, ਕਰਦੇ ਆ ਜੀ, ਬਸ ਇਸ ਤਰ੍ਹਾਂ ਕਹੀ ਜਾਂਦੇ। ਹਜੇ ਤੱਕ ਕੋਈ ਵੀ ਇਹਨਾਂ ਦੇ ਵੱਲੋਂ ਸਮੱਸਿਆ। ਹੁਣ ਚੋਰੀਆਂ ਇੰਨੀਆਂ ਹੋ ਗਈਆਂ ਕਿ ਸੇਫ ਕਲੋਨੀ ਰਹਿ ਹੀ ਨਹੀਂ ਗਈ। ਔਰ ਆਏ ਦਿਨ ਕਦੀ ਕਿਤੇ, ਔਰ ਈਵਨ ਸਨੈਚਿੰਗ ਹੋ ਗਈ ਆ, ਸਟਾਰਟਿੰਗ ਦੇ ਉੱਤੇ ਸਨੈਚਿੰਗ ਵੀ ਹੋ ਗਈ ਹੋਈ ਆ, ਜਦ ਕਿ ਅੱਗੇ ਸਾਈਕਲ ਵਗੈਰਾ ਚੋਰੀ ਹੁੰਦੇ ਸੀ, ਹੁਣ ਰੀਸੈਂਟਲੀ ਬਾਈਕ ਵਗੈਰਾ ਚੋਰੀ ਹੋ ਗਏ ਨੇ ਔਰ ਹੁਣ ਸਨੈਚਿੰਗ ਹੋ ਗਈ ਆ। ਪਰਸੋਂ ਚੌਥ ਦੀ ਗੱਲ ਹੈ, ਕੋਈ ਮੇਨ ਰੋਡ ਦੇ ਉੱਤੇ, ਮੇਨ ਰੋਡ ਦੇ ਉੱਤੇ ਸਨੈਚਿੰਗ ਹੋਈ ਹੈ। ਦੱਸੋ ਜੀ ਕਿੱਥੇ ਹੈ ਸਿਕਿਉਰਿਟੀ, ਕਿੱਥੇ ਹੈ ਸੇਫ ਅਸੀਂ?
ਠੀਕ ਹੈ ਜੀ, thank you.